ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਬਾਈ ਤਾਜ਼ੀਆਂ ਸੂਈਆਂ, ਇੱਕ ਗੱਭਣ ਆ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ। ਡਾਕਟਰ ਸਾਹਿਬ ਬਹੁਤ ਵਧੀਆ ਜੀ।
ਹੋਰ ਠੀਕ ਹੋ? ਠੀਕ ਹੋ? ਵਧੀਆ। ਕਿਵੇਂ ਚੱਲਦਾ ਕੰਮ ਕਾਰ?
ਵਧੀਆ ਚੱਲਦਾ ਜੀ।
ਠੀਕ ਆ। ਨਾਮ ਤੇ ਐਡਰੈਸ ਬੋਲ।
ਨਾਮ ਅੰਬੀ, ਪਿੰਡ ਚੀਦਾ, ਤਹਿਸੀਲ ਬਾਘਾ ਡਿਸਟ੍ਰਿਕਟ ਮੋਗਾ।
ਨੇੜੇ ਪਿੰਡ ਆਪਾਂ ਨੂੰ?
ਨੇੜੇ ਆਪਣਾ ਸੁਖਨੰਦ, ਠੱਠੀ, ਬਰਗਾੜੀ, ਮਾੜੀ, ਭਗਤਾ ਭਾਈ।
ਮੋਬਾਈਲ ਨੰਬਰ ਬੋਲ।
ਅਠਾਨਵੇਂ ਸੱਤ ਸੌ ਉਨੱਤੀ ਉਨਾਹਠ ਜ਼ੀਰੋ ਇੱਕ।
ਠੀਕ ਆ। ਜਿਹੜੀ ਪਹਿਲੇ ਨੰਬਰ ਤੇ ਵੈੜ ਆ, ਕਿਹੜਾ ਸੂਆ ਸੂਈ ਆ?
ਇਹ ਡਾਕਟਰ ਸਾਹਿਬ ਰਾਤ ਤੜਕੇ ਚਾਰ ਵਜੇ ਸੂਈ ਹੈ, ਜੇਰ ਜੂਰ ਪੈ ਗਈ।
ਓਕੇ, ਸੂਆ ਕਿਹੜਾ ਵੀਰੇ?
ਹਾਂਜੀ, ਦੂਜਾ ਸੂਆ ਜੀ।
ਦੂਜਾ ਸੂਆ।
ਹਾਂਜੀ, ਮਗਰ ਬੱਚਾ ਡਾਕਟਰ ਸਾਹਿਬ।
ਬੱਚਾ ਕੀ ਦੇਤਾ ਇਹਨੇ? ਬੱਚਾ ਦੇਤਾ।
ਹਾਂਜੀ, ਮੈਂ ਕਹਿੰਦਾ ਇੱਕ ਨੰਬਰ ਡਾਕਟਰ ਸਾਹਿਬ, ਚੁਆਈ ਚੂਈ ਬਹੁਤ ਚੰਗੀ ਲੱਗੀ ਬੱਚੀ।
ਆਰਡਰ ਆਰਡਰ ਬੜਾ ਚੰਗਾ ਹਨਾ, ਕਮਾਲ ਦਾ, ਬਹੁਤ ਸੋਹਣਾ ਆਰਡਰ, ਇੱਟ ਫਿੱਟ ਲੇਵਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਵਾਈ ਇੱਕ ਨੰਬਰ, ਫਾੜੀ ਵਾਲਾ ਆਰਡਰ ਹਨਾ।
ਦੇਖ, ਇੱਕ ਨੰਬਰ ਡਾਕਟਰ ਸਾਹਿਬ, ਇੱਕ ਨੰਬਰ। ਦੇਖੋ ਜੀ,
ਕਿਆ ਬਾਤ ਆ। ਮੂਹਰੋਂ ਵੀ ਲੇਵਾ ਚੈੱਕ ਕਰਵਾ ਦਈਏ, ਮੂਹਰੋਂ ਵੀ ਲੇਵਾ ਕਮਾਲ ਦਾ।
ਇੱਕ ਮਿੰਟ
ਲੈ ਇਧਰੋਂ ਚੈੱਕ ਕਰ ਲਓ ਲੇਵਾ, ਕਿਆ ਬਾਤ ਆ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ। ਖੋਲ ਲੈ ਬਈ, ਤੋਰ ਦੇ।
ਲੈ ਤੋਰ ਮੰਨੇ,
ਫੁੱਲ ਬਰੀਡ ਆ, ਸੂਈ ਸਵਾਈ ਆ, ਬੱਚਾ ਕਰਮ ਵਾਲੀ ਨੇ ਬੱਚਾ ਦੇਤਾ ਬਈ।
ਲੈ ਫੜ ਪੁੱਤ, ਨਾ ਫੜ।
ਫੇਸ ਫੂਸ ਬੜਾ ਚੰਗਾ ਕਰਮ ਵਾਲੀ।
ਦੇਖੋ ਡਾਕਟਰ ਸਾਹਿਬ ਕੁਆਲਿਟੀ ਬੱਚੀ ਦੀ।
ਹੂੰ ਤੋਰਾ ਚੈੱਕ ਕਰੋ, ਤੋਰਾ ਵੀ ਕਰਮ ਵਾਲੀ ਦਾ ਇੱਕ ਨੰਬਰ ਆ ਬਈ। ਕਿਆ ਬਾਤ ਆ। ਕੀ ਮੁੱਲ ਆ ਵੀਰੇ ਜਾਇਜ਼?
ਡਾਕਟਰ ਸਾਹਿਬ ਬਾਹਠ ਹਜ਼ਾਰ ਦੀ ਬੱਚੀ ਦੇਣੀ ਹੈ ਜੀ, ਮੁੱਲ ਪੈਂਹਠ ਕਰਾ ਲਓ, ਸੱਤਰ ਕਰਾ ਲਓ।
ਠੀਕ ਆ ਬਾਈ, ਬਾਹਠ ਹਜ਼ਾਰ ਦੀ ਵੜ ਬਾਈ ਕਹਿੰਦਾ ਦੇ ਦਾਂਗੇ, ਮੁੱਲ ਕਰਾਉਣਾ ਸੱਤਰ ਪਝੱਤਰ ਜਿੱਦਾਂ ਮਰਜ਼ੀ ਕਰਾ ਲਓ।
ਹਾਂਜੀ,
ਵੈੜ ਚੰਗੀ ਆ, ਮੁੱਲ ਜਾਇਜ਼ ਆ, ਥਣ ਲੇਵਾ ਚੰਗਾ, ਚਵਾਈ ਬਾਈ ਕਹਿੰਦਾ ਐਨ ਓਕੇ ਆ, ਕਲਰ ਕੁਲਰ ਬੜਾ ਚੰਗਾ, ਰੰਗ ਰੂਪ ਬੜਾ ਚੰਗਾ, ਬਾਕੀ ਤੋਰਾ ਤੋਰਾ ਇੱਕ ਨੰਬਰ ਆ ਬਾਈ। ਕਿਆ ਬਾਤ। ਬਾਕੀ ਮੁੱਲ ਵੀ ਬਾਈ ਨੇ ਜਾਇਜ਼ ਰੱਖਿਆ, ਖਿੱਚ ਕੇ ਮੁੱਲ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ।
ਬਹੁਤ ਚੰਗੀ ਬੱਚੀ ਡਾਕਟਰ ਸਾਹਿਬ, ਇਧਰ ਤੜਕੇ ਸੂਈ ਹੈ, ਚਾਰ ਪੰਜ ਕਿਲੋ ਬੋਲਾ ਕੱਢਿਆ ਬੱਚੀ ਦਾ, ਬਹੁਤ ਬਣੀ ਬੁਣੀ ਸੀ ਬੱਚੀ।
ਹੂੰ ਸਹੀ। ਤੇ ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ ਰਖਾ।
ਹਾਂਜੀ,
ਲੈ ਬਾਈ ਚਵਾਈ ਚੈੱਕ ਕਰੋ, ਚੋਣ ਬੜਾ ਚੰਗਾ ਹਨਾ, ਮੈਂ ਮੋਟਾ ਮੋਟਾ ਚੋਣ ਜਮਾ ਬੋਲਾ ਹੀ ਆ ਹਨਾ।
ਮੈਂ ਕਹਿੰਦਾ ਇੱਕ ਨੰਬਰ ਚੋਣ ਡਾਕਟਰ ਸਾਹਿਬ, ਜਮਾ ਬਹੁਤ ਜੀ ਇਹ।
ਹੂੰ ਦੂਜਿਆਂ ਚ ਮਾਰ ਦੇ ਬਈ ਧਾਰਾਂ।
ਫਿਰ ਦੂਜੇ ਚ ਮਾਰ ਦੇ,
ਲੈ ਕਿਆ ਬਾਤ ਆ। ਚਵਾਈ ਚੁਈ ਤਾਂ ਇੱਕ ਨੰਬਰ ਆ, ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ।
ਇੱਕ ਨੰਬਰ ਡਾਕਟਰ ਸਾਹਿਬ। ਤੋਲੇ ਬਹੁਤ ਖਾਂ ਪਤਾ।
ਓਕੇ ਆ ਬਾਈ। ਅੱਗੇ ਆ ਗਈ ਵੀਰੇ ਦੋ ਨੰਬਰ ਤੇ ਜਰਸੀ।
ਹਾਂਜੀ, ਜਰਸੀ ਆ ਗਈ ਡਾਕਟਰ ਸਾਹਿਬ, ਗੱਭਣ ਨਹੀਂ।
ਕਿਹੜਾ ਕਿਹੜਾ ਸੂਆ ਵੀਰੇ?
ਇਹ ਵੀ ਦੂਜਾ ਸੂਆ ਡਾਕਟਰ ਸਾਹਿਬ, ਇਹ ਦਸ ਦਿਨ ਲੈ ਜੂ ਡਾਕਟਰ ਸਾਹਿਬ, ਇਹ ਠੰਡੀ ਠੰਡੀ ਬਹੁਤ ਬੱਚੀ, ਇਹ ਬਣੂ ਬਣੂ ਬਹੁਤ ਲੈ।
ਕਿੰਨੇ ਕੁ ਦਿਨ ਲਊ ਇਹ? ਦਸਾਂ ਦਿਨਾਂ ਦੀ ਕੱਚੀ। ਕਿੰਨਾ ਕੁ ਰਿਕਾਰਡ ਆ ਵੀਰੇ ਦੁੱਧ ਦਾ? ਦੁੱਧ ਦਾ ਰਿਕਾਰਡ
ਦੁੱਧ ਰਿਕਾਰਡ ਵੀਹ ਕਿਲੋ ਦੇ ਡਾਕਟਰ ਆਉਣਾ ਬੱਚੀ,
ਕੱਚੀ ਕੱਚੀ ਆ, ਢਿੱਲਾਂ ਬਹੁਤ ਪਈਆਂ, ਸਾਰੀਆਂ ਬਾਲ ਢਿੱਲਾਂ ਕੱਢਣੀਆਂ ਫੇਰ ਕਰਮ ਵਾਲੀ ਨੇ ਸੋਹਣਾ। ਥਣ ਬਹੁਤ ਚੰਗਾ ਲੱਗਿਆ, ਗੁਲਾਬੀ ਥਣ, ਕੱਲਾ ਕੱਲਾ ਥਣ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਕਲਰ ਕੁਲਰ ਬੜਾ ਚੰਗਾ ਹਨਾ।
ਬਹੁਤ ਚੰਗਾ ਡਾਕਟਰ ਸਾਹਿਬ।
ਹੂੰ ਸ਼ਾਈਨਿੰਗ ਸ਼ੂਨਿੰਗ ਪੂਰੀ ਆ, ਚਮਕ ਚਮਕ ਕਰਨ ਵਾਲੀ।
ਹਾਂਜੀ, ਬਾਕੀ ਪੰਜਾਬ ਵਾਲੀ ਡਾਕਟਰ ਸਾਹਿਬ, ਕੋਈ ਹਿਮਾਚਲ ਵਾਲੀ ਨਹੀਂ।
ਜਰਸੀ ਆ, ਮੰਗ ਫੁੱਲ ਆ, ਮਿਲਦੀ ਘੱਟ ਆ, ਫੇਸ ਬੜਾ ਚੰਗਾ, ਟੋਆ ਟੋਆ ਬੋਦੀ ਬਾਦੀ ਪੂਰੀ ਚੰਗੀ ਆ।
ਹਾਂਜੀ,
ਬਾਕੀ ਤੋਰਾ ਚੈੱਕ ਕਰ ਲਓ।
ਥੱਲੇ ਬਹਿ ਕੇ ਦਿਖਾਈ, ਝੋਲ ਝਾਲ ਬਹੁਤ ਡਾਕਟਰ ਸਾਹਿਬ, ਦਿਖਾ ਦੇ ਮੜੇ ਥੱਲੇ ਬਹਿ ਕੇ।
ਹੂੰ ਲੈ ਬਾਈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਆ।
ਕੀ ਮੁੱਲ ਆ ਫਿਰ ਜਾਇਜ਼?
ਡਾਕਟਰ ਸਾਹਿਬ ਪੈਂਹਠ ਹਜ਼ਾਰ ਦੀ ਵੱਛੀ ਦੇ ਦਾਂਗੇ।
ਮਾਨਤਾਨ ਹੋ ਜੂ?
ਹਾਂਜੀ, ਮਾਨਤਾਨ ਹੋ ਜਾਊ।
ਠੀਕ ਆ ਬਾਈ, ਪੈਂਹਠ ਹਜ਼ਾਰ ਦੀ ਬਾਈ ਕਹਿੰਦਾ ਵੈੜ ਦੇ ਦਿਆਂਗੇ, ਬਾਕੀ ਕੋਈ ਚੱਕਰ ਨਹੀਂ, ਮੌਕੇ ਤੇ ਵਿੱਚੋਂ ਮਾਨਤਾਨ ਜ਼ਰੂਰ।
ਬਾਕੀ ਝੋਲ ਚਾਲ ਦੇਖੋ ਡਾਕਟਰ ਸਾਹਿਬ ਦਾ, ਦਸ ਦਿਨ ਪਿਆ ਬੱਚੇ ਤੋਂ ਬੈਠਾ ਨਹੀਂ ਜਾਣਾ।
ਸਹੀ ਗੱਲ ਆ। ਕੱਲੀ ਕੱਚੀ ਕੱਚੀ ਆ ਨਾ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ, ਕੱਲੀ ਕੱਚੀ ਕੱਚੀ ਆ।
ਹਾਂਜੀ,
ਬਾਕੀ ਮੁੱਲ ਜਾਇਜ਼ ਆ, ਵੈੜ ਚੰਗੀ ਆ। ਮੋੜ ਲਿਆ ਵੀਰੇ। ਤੋਰਾ ਤੂਰਾ ਫੇਸ ਬੋਦੀ ਬਾਦੀ ਟੋਆ ਟੂਆ ਇੱਕ ਨੰਬਰ।
ਲੈ ਆ ਜਾ।
ਲੈ ਚੱਲ ਵੀਰੇ, ਲੈ ਚੱਲ। ਠੀਕ ਆ। ਹੂੰ ਮੰਗ ਬਹੁਤ ਆ ਵੀ ਬਹੁਤ ਘੱਟ ਮਿਲਦੀਆਂ ਵੈੜਾਂ।
ਡਾਕਟਰ ਸਾਹਿਬ ਬਾਕੀ ਚੀਜ਼ ਵੀ ਚੰਗੀ ਹੈ ਜੀ, ਇੱਕ ਨੰਬਰ ਹੈ ਜੀ।
ਹੂੰ
ਜਦੋਂ ਤਿਆਰ ਹੋ ਗਈ ਡਾਕਟਰ ਸਾਹਿਬ ਉਦੋਂ ਹੋਰ ਮੁੱਲ, ਅੱਜ ਕੱਚੀ ਕੱਚੀ ਦਾ ਪੈਂਹਠ ਹਜ਼ਾਰ ਰੁਪਏ ਬੱਚੀ ਦੇ।
ਠੀਕ ਆ ਬਾਈ, ਠੀਕ ਆ।
ਹਾਂਜੀ, ਬਾਕੀ ਝੋਲ ਚਾਲ ਦਿਖਾਓ ਕਿੱਡਾ ਚੰਗਾ ਵੱਛੀ ਦਾ, ਠੀਕ ਹੈ ਨਾ?
ਹੂੰ ਢਿੱਲੀ ਬੋਲੀ ਪਈ ਆ ਹਨਾ ਹਜੇ, ਸਾਰੀਆਂ ਬਲਟ ਕੱਢਣੀਆਂ ਫੇਰ ਕਰਮ ਵਾਲੀ ਨੇ ਸੂਣਾ।
ਹਾਂ, ਢਿੱਲੀ ਬਹੁਤ ਪਈ ਹੈ ਵੱਛੀ ਦੇ ਆ ਵੇਖ ਇਧਰ ਦੇਖ ਲੈ ਦੇਖ,
ਕੱਲੀ ਕੱਚੀ ਕੱਚੀ ਆ। ਕਿਆ ਬਾਤ ਆ ਬਾਈ, ਬੋਲੀ ਢਿੱਲ ਪਈ ਆ ਹਜੇ।
ਸਲੀਨ ਵਰਗਾ ਕੱਪੜਾ, ਸਲੀਨ ਦੇ ਕੱਪੜੇ ਵਰਗਾ ਲਿਓ।
ਹੂੰ ਸਹੀ ਗੱਲ ਆ। ਅੱਗੇ ਆ ਗਈ ਤਿੰਨ ਨੰਬਰ, ਕਿਹੜਾ ਸੂਆ ਨਾ?
ਦੋ ਦੰਦ ਵੱਛੀ ਡਾਕਟਰ, ਕੱਲ ਸੂਈ, ਠੰਡੀ ਮਿੱਠੀ ਐਂ ਬਹਿ ਜਾ, ਦੇਖ ਦੇਖ।
ਹੂੰ ਲੈ ਬਈ, ਠੰਡੀ ਸੀਲ ਇੰਨੀ ਆ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ। ਕੱਲ ਸੂਈ ਆ, ਬੱਚਾ ਕੀ ਦੇਤਾ ਇਹਨੇ?
ਹਾਂਜੀ, ਕੱਲ ਜੀ ਕੱਲ। ਮਗਰ ਦਾ ਬੱਚਾ ਡਾਕਟਰ ਸਾਹਿਬ।
ਬੱਚਾ ਦੇਤਾ ਬਾਈ।
ਹਾਂਜੀ,
ਠੀਕ ਆ, ਤੋਰ ਦੇ ਮਾੜੀ ਜੀ ਬਾਈ, ਤੋਰ ਦੇ।
ਤੋਰ ਦੇ ਪੁੱਤ।
ਆਰਡਰ ਚੰਗਾ, ਫੀਟਿੰਗ ਚੰਗੀ ਆ, ਥਣ ਚੰਗਾ, ਚਵਾਈ ਕਿਵੇਂ?
ਇੱਕ ਨੰਬਰ ਡਾਕਟਰ ਸਾਹਿਬ, ਧਾਰਾ ਮਾਰ ਕੇ ਦਿਖਾਵਾਂਗੇ।
ਤੋਰ ਦੇ, ਲੰਮੀ ਤੋਰ ਦੇ ਪਰੇ।
ਹਰ ਪੁੱਤ
ਫੇਸ ਫੂਸ ਬੜਾ ਚੰਗਾ ਹਨਾ।
ਬਹੁਤ ਚੰਗਾ, ਪਿਓਰ ਦੋ ਦੰਦ ਡਾਕਟਰ ਸਾਹਿਬ।
ਸਹੀ ਗੱਲ ਆ ਬਾਈ। ਤੋਰਾ ਚੈੱਕ ਕਰ ਲਓ, ਤੋਰਾ ਵੀ ਇੱਕ ਨੰਬਰ, ਆਰਡਰ ਚੰਗਾ। ਇਹਦਾ ਮੁੱਲ ਜਾਇਜ਼ ਆ,
ਇਹਦਾ ਮੁੱਲ ਡਾਕਟਰ ਸਾਹਿਬ ਬਹੱਤਰ ਹਜ਼ਾਰ ਰੁਪਇਆ ਵੱਛੀ ਤੇ ਦੇਣੀ ਹੈ ਜੀ।
ਮਾਨਤਾਨ ਹੋ ਜੂ? ਹੋ ਜੂ ਮਾਨਤਾਨ ਮੌਕੇ?
ਹਾਂ, ਮਾਨਤਾਨ ਕਰ ਦਾਂਗੇ ਮੌਕੇ ਤੇ। ਬਾਕੀ ਵੱਡੀ ਬੁੱਢੀ ਹੈ, ਛੋਟੀ ਨਾ ਮੰਨੇ ਪਤਾ ਹੀ, ਪੂਰੀ ਵੱਡੀ ਮੰਨ ਗਿਆ ਬਈ।
ਠੀਕ ਆ ਬਾਈ। ਹੂੰ ਸਹੀ ਗੱਲ ਆ ਬਾਈ।
ਹਾਂਜੀ
ਫੇਸ ਫੂਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪਣਾ ਵੈੜ ਦੇ ਵਿੱਚ ਫੁੱਲ ਆ, ਥਣ ਥੁਣ ਬਹੁਤ ਚੰਗਾ ਲੱਗਿਆ। ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ ਦਿਖਾ ਦੂ।
ਹਾਂਜੀ, ਮੈਨੇ ਸਾਡੇ ਬੱਚ- ਮੈਂ ਕਹਿੰਦਾ ਇੱਕ ਨੰਬਰ ਡਾਕਟਰ, ਕੋਈ ਔਲ ਨਹੀਂ ਸ਼ੌਲ ਨਹੀਂ ਬੱਚੀ ਨੂੰ ਭੋਰਾ।
ਠੰਡੀ ਬਹੁਤ ਆ ਹਨਾ। ਲੈ ਚਵਾਈ ਚੈੱਕ ਕਰੋ ਮਾੜਾ ਸਾਈਡ ਤੇ ਹੋ ਜੀ, ਚਵਾਈ ਦਿਖਾ ਦਈਏ।
ਚੁਆਈ ਚੁਈ ਦੇਖੋ,
ਚਵਾਈ ਚੰਗੀ ਆ ਨਾ, ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨੀ।
ਮੈਂ ਕਹਿੰਦਾ ਇੱਕ ਨੰਬਰ ਡਾਕਟਰ ਸਾਹਿਬ ਚੁਆਈ ਤਾਂ।
ਨਿਬੜਦੀ ਆ ਚਵਾਈ ਤੱਕ ਨਹੀਂ।
ਹਾਂਜੀ, ਮਗਰਲੇ ਚ ਮਾਰ ਦੇ।
ਹੂੰ ਜਵਾਕ ਆ ਹਜੇ, ਨਾਲੇ ਫੇਰ ਵੀ ਦੇ ਲੈ ਚਵਾਈ ਕਿ ਨਹੀਂ। ਇੱਕ ਨੰਬਰ ਚੋਣਾ, ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਹਾਂਜੀ ਹਾਂਜੀ, ਦੂਜਿਆਂ ਚ ਮਾਰ ਦੇ।
ਬਸ ਓਕੇ ਆ। ਲੈ ਚਵਾਈ ਤਾਂ ਇੱਕ ਨੰਬਰ ਆ। ਬਾਕੀ ਮੁੱਲ ਬਾਈ ਜਾਇਜ਼ ਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ।
ਖੋਲ ਦਿੰਦੇ ਆ।
ਨਗਸੀ ਭਰਾ ਕੋਲੇ ਤਿੰਨ ਤਿੰਨੋਂ ਹੀ ਦਿਖਾਤੇ, ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।